Hello everyone, welcome to Excellence Punjabi with Balbir Kaur Chauhan. ਅੱਜ ਅਸੀਂ 10ਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਵਾਰਤਕ ਪ੍ਰਾਰਥਨਾ ਬਾਰੇ ਚੰਗੀ ਤਰ੍ਹਾਂ ਸਮਝਾਂਗੇ। ਪ੍ਰਾਰਥਨਾ ਜਿਹੜਾ ਵਾਰਤਕ ਹੈ, ਇਹ ਡਾਕਟਰ ਬਲਬੀਰ ਸਿੰਘ ਦਾ ਲਿਖਿਆ ਹੋਇਆ ਹੈ, ਜਿਸ ਦੇ ਵਿੱਚ ਲੇਖਕ ਨੇ ਇਹ ਦੱਸਿਆ ਹੈ ਕਿ ਬੰਦੇ ਲਈ ਅਰਦਾਸ ਜਿਹੜੀ ਹੈ ਕਿੰਨੀ ਜ਼ਰੂਰੀ ਵਸਤੂ ਹੈ। ਤਾਂ ਇਹਦੇ ਵਿੱਚ ਡਾਕਟਰ ਬਲਬੀਰ ਸਿੰਘ ਨੇ, ਜੋ ਕਿ ਲੇਖਕ ਨੇ ਇਸ ਵਾਰਤਕ ਦੇ, ਉਹਨਾਂ ਨੇ ਲਿਖਿਆ ਹੈ ਕਿ ਜਿਹੜੀ ਅਰਦਾਸ ਹੈ ਉਹ ਬੰਦੇ ਲਈ ਕਿੰਨੀ ਜ਼ਰੂਰੀ ਵਸਤੂ ਹੈ। ਕਹਿੰਦੇ ਸੁਕਰਾਤ ਵਰਗਾ ਅਤਿਅੰਤ ਸਿਆਣਾ ਤੇ ਮੌਤ ਤੋਂ ਬੇਪਰਵਾਹ ਰਹਿਣ ਵਾਲਾ ਵਿਅਕਤੀ ਵੀ ਅਰਦਾਸ ਦਾ ਕਾਇਲ ਸੀ। ਹੁਣ ਇਹਦੇ ਵੀ ਦੱਸ ਰਹੇ ਸੁਕਰਾਤ ਕਿੰਨਾ ਵੱਡਾ ਇੱਕ ਸਿਆਣਾ ਹੋਇਆ ਤੇ ਉਹ ਹਮੇਸ਼ਾ ਮੌਤ ਤੋਂ ਬੇਪਰਵਾਹ ਰਹਿੰਦਾ ਸੀ, ਪਰ ਉਹਦੀ ਵੀ ਅਰਦਾਸ ਦੇ ਵਿੱਚ ਦਿਲਚਸਪੀ ਸੀ, ਉਹ ਵੀ ਅਰਦਾਸ ਕਰਦਾ ਸੀ। ਅਰਦਾਸ ਇੱਕ ਫਰਜ਼ ਹੈ, ਇਸ ਦਾ ਉੱਤਰ ਗੈਰ ਜ਼ਰੂਰੀ ਹੈ। ਜੇ ਅਰਦਾਸ ਦਾ ਉੱਤਰ ਮਿਲੇ ਤਾਂ ਉਹ ਅਰਦਾਸ ਨਹੀਂ ਰਹਿੰਦੀ। ਇਹਦਾ ਮਤਲਬ ਹੈ ਵੀ ਜੇ ਤੁਸੀਂ ਅਰਦਾਸ ਕਰਦੇ ਹੋ ਤਾਂ ਉਹ ਆਪਣੇ ਫਾਇਦੇ ਲਈ ਤੁਸੀਂ ਅਰਦਾਸ ਕਰਦੇ ਹੋ ਤੇ ਰੱਬ ਦੇ ਕੋਲੋਂ ਕੁਛ ਮੰਗਦੇ ਹੋ, ਤਾਂ ਇੱਕ ਗੈਰ ਜ਼ਰੂਰੀ ਹੈ। ਤਾਂ ਕਹਿੰਦੇ ਜੇ ਤੁਹਾਨੂੰ ਇਹਦਾ ਉੱਤਰ ਮਿਲ ਜਾਂਦਾ ਤਾਂ ਉਹ ਅਰਦਾਸ ਨਹੀਂ ਰਹਿੰਦੀ। ਸਿੱਖ ਧਰਮ ਵਿੱਚ ਅਰਦਾਸ ਦੀ ਖਾਸ ਮਹਾਨਤਾ ਹੈ। ਹੁਣ ਇਹਦੇ ਵਿੱਚ ਲੇਖਕ ਦੱਸ ਰਿਹਾ ਹੈ, ਕਹਿੰਦੇ ਸਿੱਖ ਧਰਮ ਦੇ ਵਿੱਚ ਅਰਦਾਸ ਦੀ ਖਾਸ ਮਹਾਨਤਾ ਹੈ। ਸਾਰੀਆਂ ਰਸਮਾਂ ਰੀਤਾਂ ਤੇ ਪਰਮਾਰਥਕ ਸਾਧਨਾਂ ਦੀ ਥਾਂ ਸਿੱਖ ਦੀ ਇੱਕ ਅਰਦਾਸ ਹੀ ਕਾਫੀ ਹੈ। ਕਹਿੰਦੇ ਜਿਹੜੇ ਇੰਨੇ ਸਾਰੇ ਸਾਰੀਆਂ ਰਸਮਾਂ ਰੀਤਾਂ ਹੈ ਅਤੇ ਪਰਮਾਰਥਕ ਸਾਧਨ ਨੇ ਜਿਹੜੇ, ਉਹਦੀ ਥਾਂ 'ਤੇ ਕਹਿੰਦੇ ਸਿੱਖ ਦੀ ਇੱਕ ਅਰਦਾਸ ਹੀ ਜਿਹੜੀ ਹੈ ਉਹ ਬਹੁਤ ਹੈ। 1893 ਵਿੱਚ ਭਾਈ ਵੀਰ ਸਿੰਘ ਦੁਆਰਾ ਛਾਪੇ ਗਏ ਪਹਿਲੇ ਟਰੈਕਟ ਦਾ ਨਾਂ ਪ੍ਰਾਰਥਨਾ ਸੀ। ਤਾਂ ਹੁਣ ਜਦੋਂ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਨੇ 1893 ਦੇ ਵਿੱਚ ਇੱਕ ਟਰੈਕਟ ਜਿਹੜਾ ਇੱਕ ਪੰਫਲੇਟ ਛਾਪਿਆ ਸੀ ਉਹਨਾਂ ਨੇ, ਉਹਦਾ ਨਾਂ ਸੀ ਪ੍ਰਾਰਥਨਾ। ਇਸ ਵਿੱਚ ਸਿਰਫ ਅਰਦਾਸ ਦੀ ਜ਼ਰੂਰਤ ਹੀ ਨਹੀਂ ਦਰਸਾਈ ਗਈ, ਸਗੋਂ ਸੰਕੇਤਕ ਤੌਰ 'ਤੇ ਇਹ ਵੀ ਦੱਸਿਆ ਗਿਆ ਕਿ ਕਿਸੇ ਵੀ ਕੰਮ ਦਾ ਆਰੰਭ ਜਿਹੜਾ ਅਰਦਾਸ ਨਾਲ ਹੋਣਾ ਚਾਹੀਦਾ ਹੈ। ਹੁਣ ਇਹਦੇ ਵਿੱਚ ਅਰਦਾਸ ਦੇ ਉੱਤੇ ਜ਼ਿਆਦਾ ਜ਼ੋਰ ਪਾਇਆ, ਤਾਂ ਇਹਦੇ ਵਿੱਚ ਦੱਸਿਆ ਕਿ ਜਿਹੜੀ ਅਰਦਾਸ ਦੀ ਜ਼ਰੂਰਤ ਦਰਸਾਈ ਗਈ ਕਿ ਸੰਕੇਤਕ ਤੌਰ 'ਤੇ ਇਹ ਵੀ ਦੱਸਿਆ ਗਿਆ ਕਿ ਕਿਸੇ ਵੀ ਕੰਮ ਦਾ ਆਰੰਭ ਜਿਹੜਾ ਅਰਦਾਸ ਨਾਲ ਹੀ ਹੋਣਾ ਚਾਹੀਦਾ। ਸਿੱਖ ਦੀ ਅਰਦਾਸ ਇੱਕ ਬਿਲਕੁਲ ਨਿਰਾਲੀ ਚੀਜ਼ ਹੈ। ਇਹ ਨਿੱਜੀ ਯਾਚਨਾ ਦੀ ਮੰਗ ਕਰਦਿਆਂ ਵੀ ਨਿੱਜ ਤੋਂ ਉੱਪਰ ਹੋ ਜਾਂਦੀ ਹੈ, ਕਿਉਂਕਿ ਇਹ ਖਤਮ ਸਰਬੱਤ ਦੇ ਭਲੇ ਉੱਪਰ ਹੁੰਦੀ ਹੈ। ਕਹਿੰਦੇ ਸਾਡੀ ਇੱਕ ਸਿੱਖ ਦੀ ਅਰਦਾਸ ਹੈ, ਇਹ ਬੜੀ ਨਿਰਾਲੀ ਚੀਜ਼ ਹੈ। ਇਹ ਨਿੱਜੀ ਯਾਚਨਾ ਦੀ ਮੰਗ ਕਰਦਿਆਂ ਵੀ ਨਿੱਜ ਤੋਂ ਉੱਪਰ ਹੋ ਜਾਂਦੀ ਹੈ, ਕਿਉਂਕਿ ਇਹ ਸਾਰਿਆਂ ਦੇ ਸਰਬੱਤ ਦੇ ਭਲੇ ਦੇ ਲਈ ਕੀਤੀ ਜਾਂਦੀ ਹੈ। ਸਿੱਖ ਲਈ ਅਰਦਾਸ ਹੀ ਚੜ੍ਹਦੀ ਕਲਾ ਦਾ ਸਾਧਨ ਹੈ। ਇਹ ਛੋਟੇ ਤੋਂ ਵੱਡੇ ਹੋਣ ਦਾ ਸਹਿਜ ਸੁਭਾਅ ਯਤਨ ਹੈ। ਤਾਂ ਹੁਣ ਇਹਦੇ ਵਿੱਚ ਅਰਦਾਸ ਦੀ ਮਹਿਮਾ ਦੱਸੀ ਗਈ ਹੈ ਵੀ ਅਰਦਾਸ ਜਿਹੜੀ ਹੈ ਕਿੰਨੀ ਜ਼ਰੂਰੀ ਹੈ। ਜਿਹੜੀ ਸਿੱਖ ਧਰਮ ਦੀ ਅਰਦਾਸ ਹੈ, ਇਹ ਜਦੋਂ ਅਰਦਾਸ ਕਰਦੇ ਤਾਂ ਸਾਰੀ ਸਰਬੱਤ ਦੇ ਭਲੇ ਦੇ ਵਾਸਤੇ ਕੀਤੀ ਜਾਂਦੀ ਹੈ। ਇਹ ਆਪਾਂ ਪ੍ਰਾਰਥਨਾ ਨਿਬੰਧ ਦਾ ਸਾਰ ਕਰ ਰਹੇ ਹਾਂ ਤੇ ਇਹ ਤੁਹਾਨੂੰ ਆਪਣਾ ਐਗਜ਼ਾਮ 'ਚ ਵੀ ਆ ਸਕਦਾ ਹੈ ਵੀ ਪ੍ਰਾਰਥਨਾ ਕਾ ਨਿਬੰਧ ਜਿਹੜਾ ਹੈ, ਵਾਰਤਕ ਜਿਹੜੀ ਹੈ, ਇਹਦਾ ਸਾਰ ਕਰੋ, ਤਾਂ ਇਹ ਆਪਾਂ ਉਹਦਾ ਸਾਰ ਕਰ ਰਹੇ ਹਾਂ। ਤਾਂ ਇਸ ਤੋਂ ਅੱਗੇ ਦੱਸਿਆ ਹੈ ਕਿ ਸਿੱਖ ਲਈ ਅਰਦਾਸ ਹੀ ਚੜ੍ਹਦੀ ਕਲਾ ਦਾ ਸਾਧਨ ਹੈ। ਤਾਂ ਹੁਣ ਇਹਦੇ ਵਿੱਚ ਲੇਖਕ ਕਹਿ ਰਿਹਾ ਕਿ ਜਿਹੜੀ ਸਿੱਖ ਲਈ ਅਰਦਾਸ ਹੀ ਉਹਦੀ ਚੜ੍ਹਦੀ ਕਲਾ ਦਾ ਸਾਧਨ ਹੈ, ਇਹ ਛੋਟੇ ਤੋਂ ਵੱਡੇ ਹੋਣ ਦਾ ਸਹਿਜ ਸੁਭਾਅ ਯਤਨ ਹੈ। ਤਾਂ ਹੁਣ ਅੱਗੇ ਦੱਸ ਰਹੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਵਰਗੇ ਬਹਾਦਰ ਵਿਅਕਤੀ ਨੂੰ, ਹੁਣ ਇਹਦੇ ਵਿੱਚ ਦੱਸ ਰਹੇ ਨੇ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਵਰਗੇ ਬਹਾਦਰ ਵਿਅਕਤੀ ਨੂੰ ਜਦੋਂ ਵੱਡੀਆਂ ਮੁਹਿੰਮਾਂ 'ਤੇ ਭੀੜਾਂ ਪੈਂਦੀਆਂ ਸੀ, ਜਦੋਂ ਵੱਡੀ ਵੱਡੀਆਂ ਮੁਹਿੰਮਾਂ 'ਤੇ ਜਾਂਦੇ ਸੀ, ਵੱਡੇ ਵੱਡੇ ਲੜਾਈਆਂ ਲੜਨ ਜਾਂਦੇ ਸੀ ਉਹ, ਤਾਂ ਉਹ ਅਕਾਲ ਪੁਰਖ ਅੱਗੇ ਅਰਦਾਸ ਕਰਦੇ, ਤਾਂ ਉਹ ਰੱਬ ਅੱਗੇ ਅਰਦਾਸ ਕਰਦੇ ਅਤੇ ਆਪਣੇ ਕਾਰਜ ਸਿੱਧ ਕਰ ਲੈਂਦੇ ਸਨ। ਜਦੋਂ ਰੱਬ ਅੱਗੇ ਅਰਦਾਸ ਕਰਦੇ ਸੀ ਤਾਂ ਉਹਨਾਂ ਦੇ ਸਾਰੇ ਕਾਰਜ ਜਿਹੜੇ ਸੀ ਸਹੀ ਹੋ ਜਾਂਦੇ ਸੀ। ਇੱਕ ਵਾਰ ਇੱਕ ਵੱਡਾ ਸਰਦਾਰ, ਹੁਣ ਇੱਕ ਵਾਰ ਕੀ ਸੀਗਾ, ਇੱਕ ਵੱਡਾ ਸਰਦਾਰ ਸੀ ਜੋ ਪਹਿਲਾਂ ਡਾਕੂ ਸੀ। ਹੁਣ ਇਹਦੇ ਬਾਰੇ ਥੋੜ੍ਹਾ ਦੱਸ ਦਿੰਦੇ ਹਾਂ। ਜਿਹੜਾ ਇੱਕ ਵਾਰੀ ਜਿਹੜਾ ਵੱਡਾ ਸਰਦਾਰ ਦੀ ਗੱਲ ਕੀਤੀ ਹੈ, ਤਾਂ ਇਹਦੇ ਵਿੱਚ ਸੀ ਕੀ ਸੀ ਕਿ ਜਿਹੜਾ ਇੱਕ ਵੱਡਾ ਸਰਦਾਰ ਸੀ ਉਹ ਪਹਿਲਾਂ ਡਾਕੂ ਸੀ, ਉਹ ਹੁਣ ਕੀ ਹੋ ਗਿਆ ਸੀ? ਬਾਗੀ ਹੋ ਗਿਆ। ਜੋ ਪਹਿਲਾਂ ਕੀ ਸੀ? ਧਾੜਵੀ ਸੀ ਅਤੇ ਬਾਅਦ ਵਿੱਚ ਉਹ ਬਾਗੀ ਹੋ ਗਿਆ। ਅਤੇ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਸੀ? ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਮਸਾਂ ਉਹਨੂੰ ਜਿੱਤਿਆ ਸੀ ਅਤੇ ਫਿਰ ਉਸ ਨੂੰ ਰੋਹਤਾਸ ਦੇ ਕਿਲ੍ਹੇ ਦੇ ਵਿੱਚ ਜਿਹੜਾ ਹੈ ਉਹਨੂੰ ਕੈਦ ਕਰ ਦਿੱਤਾ ਸੀ। ਅਤੇ ਉਹ ਕੈਦ ਦੇ ਸਮੇਂ ਉਹ ਜਿਹੜਾ ਸਰਦਾਰ ਸੀ ਹਮੇਸ਼ਾ ਪਰਮਾਤਮਾ ਅਤੇ ਮਨੁੱਖਾਂ ਨੂੰ ਗਾਲਾਂ ਕੱਢਦਾ ਸੀ। ਅਤੇ ਜਦੋਂ ਉਸ ਧਾੜਵੀ ਜਿਹੜਾ ਸੀਗਾ ਪਹਿਲਾਂ ਅਤੇ ਫਿਰ ਬਾਅਦ 'ਚ ਬਾਗੀ ਹੋ ਗਿਆ, ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਦੇ ਉੱਪਰ ਜਿੱਤ ਪ੍ਰਾਪਤ ਕਰਕੇ ਉਹਨੂੰ ਰੋਹਤਾਸ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਅਤੇ ਕੈਦ ਵਿੱਚ ਪਿਆ ਉਹ ਹਮੇਸ਼ਾ ਪਰਮੇਸ਼ਵਰ ਅਤੇ ਮਨੁੱਖਾਂ ਨੂੰ ਗਾਲਾਂ ਦਿੰਦਾ ਸੀ। ਸਰਬ ਸੁੱਖਾਂ ਦੀ ਖਾਣ ਪਰਮਾਤਮਾ ਵਿੱਚ ਉਸ ਅਪਰਾਧੀ ਦਾ ਵਿਸ਼ਵਾਸ ਉੱਠ ਗਿਆ ਸੀ। ਇਹਦੇ ਬਾਰੇ ਤੁਹਾਨੂੰ ਡਿਟੇਲ ਨਾਲ ਦੱਸਦੇ ਹਾਂ ਕਿ ਜਿਹੜਾ ਇੱਕ ਵੱਡਾ ਸਰਦਾਰ ਸੀ ਉਹ ਪਹਿਲਾਂ ਡਾਕੂ ਸੀ, ਫਿਰ ਉਹ ਬਾਗੀ ਹੋ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਦੇ ਉੱਤੇ ਬਹੁਤ ਔਖੀ ਜਿੱਤ ਪ੍ਰਾਪਤ ਕਰਕੇ ਉਹਨੂੰ ਜਿਹੜਾ ਸੀ ਰੋਹਤਾਸ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਸੀ। ਅਤੇ ਉਹ ਕੀ ਸੀ, ਉਹ ਕੈਦ ਵਿੱਚ ਜਿਹੜਾ ਉਹ ਸਰਦਾਰ ਸੀ ਹਮੇਸ਼ਾ ਪਰਮਾਤਮਾ ਅਤੇ ਮਨੁੱਖਾਂ ਨੂੰ ਗਾਲਾਂ ਕੱਢਦਾ ਸੀ ਅਤੇ ਚੰਗਾ ਮੰਦਾ ਜੋ ਉਹਦੇ ਮੂੰਹ 'ਚ ਆਉਂਦਾ ਸੀ ਉਹ ਬੋਲਦਾ ਰਹਿੰਦਾ ਸੀ। ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਸਾਰੇ ਸੁੱਖਾਂ ਦੀ ਖਾਣ ਹੈ। ਇਹਦੇ ਵਿੱਚ ਦੱਸਿਆ ਨਾ, ਹਮੇਸ਼ਾ ਪਰਮਾਤਮਾ, ਸਰਬ ਸੁੱਖਾਂ ਦੀ ਖਾਣ ਪਰਮਾਤਮਾ ਵਿੱਚ ਉਹ ਅਪਰਾਧੀ ਦਾ ਵਿਸ਼ਵਾਸ ਉੱਠ ਗਿਆ ਸੀ। ਕਹਿੰਦੇ ਸਰਬ ਸੁੱਖਾਂ ਦੀ ਖਾਣ ਜਿਹੜਾ ਪਰਮਾਤਮਾ ਹੈ, ਅਤੇ ਪਰ ਇਹ ਸੋਚ ਜਿਹੜੀ ਹੈ ਉਸ ਜਿਹੜਾ ਅਪਰਾਧੀ ਸੀਗਾ ਉਹਦੇ ਹਿਰਦੇ ਦੇ ਵਿੱਚ ਉਹ ਉੱਡ ਕੇ ਇੱਕ ਅਜਿਹੀ ਅੱਗ ਮਤਲਬ ਉਹਦੇ ਵਿੱਚ ਬਲ ਗਈ ਸੀ ਜਿਸ ਵਿੱਚ ਆਦਮੀ ਦੀ ਮੌਤ ਨਹੀਂ ਹੁੰਦੀ। ਉਹਦੇ ਅੰਦਰ ਕੀ ਇੱਕ ਇਹੋ ਜਿਹੀ ਅੱਗ ਬਲਦੀ ਸੀ ਕਿ ਉਹ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੀ ਅਤੇ ਬਸ ਹਮੇਸ਼ਾ ਸੜਦਾ ਬਲਦਾ ਰਹਿੰਦਾ ਸੀ, ਅਤੇ ਵੀ ਜਿਵੇਂ ਕਿ ਐਵੇਂ ਵੀ ਆਦਮੀ ਮਰ ਨਹੀਂ ਸਕਦਾ, ਪਰ ਉਹ ਅੰਦਰ ਹੀ ਅੰਦਰ ਸੜਦਾ ਬਲਦਾ ਰਹਿੰਦਾ ਸੀ। ਤਾਂ ਉਹ ਅਜਿਹੀ ਸਥਿਤੀ 'ਚ ਕੈਦਖਾਨੇ ਦੀਆਂ ਜਿਹੜੀਆਂ ਇਹਦੇ ਬਾਰੇ ਡਿਟੇਲ 'ਚ ਦੱਸ ਰਿਹਾ ਕਿ ਜਦੋਂ ਇਹੋ ਜਿਹੀ ਸਥਿਤੀ ਉਹਦੇ 'ਤੇ ਹੋ ਗਈ ਅਤੇ ਉਹ ਜਿਹੜੀ ਕੈਦਖਾਨੇ ਦੀ ਜਿਹੜੀਆਂ ਡਰਾਵਣੀਆਂ ਦੀਵਾਰਾਂ ਸੀ ਉਹਨੂੰ ਖਾਣ ਨੂੰ ਪੈਂਦੀਆਂ ਸੀ।
ਅਤੇ ਹੋਰ ਵੀ ਕਈ ਪ੍ਰਕਾਰ ਦੇ ਡਰ ਉਹਦੀਆਂ ਜਿਹੜੀਆਂ ਸੀ ਅੱਖਾਂ ਸਾਹਮਣੇ ਆਉਂਦੇ ਰਹਿੰਦੇ ਸੀ ਅਤੇ ਉਸਦੇ ਦੁੱਖਾਂ ਨੂੰ ਹੋਰ ਦੁੱਗਣਾ ਕਰ ਦਿੰਦੇ ਸੀ। ਅਤੇ ਜਿਸ ਸਮੇਂ ਵੀ ਕੋਈ ਸਰਕਾਰੀ ਨੌਕਰ ਉਸ ਨੂੰ ਰੋਟੀ ਪਾਣੀ ਦੇਣ ਆਉਂਦਾ ਸੀ, ਤਾਂ ਉਹ ਇੱਕੋ ਸਾਹੇ ਹਜ਼ਾਰ ਗਾਲਾਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਕੱਢਦਾ ਸੀ। ਅਤੇ ਇਹਦੇ ਬਾਰੇ ਡਿਟੇਲ 'ਚ ਤੁਹਾਨੂੰ ਦੱਸਿਆ, ਜਿਹੜਾ ਕਿ ਇੱਕ ਸਰਦਾਰ ਸੀ, ਤਾਂ ਉਹਦੇ ਬਾਰੇ ਦੱਸਿਆ। ਤਾਂ ਇੱਕ ਦਿਨ ਕੀ ਹੁੰਦਾ ਹੈ, ਇੱਕ ਦਿਨ ਉਸਨੂੰ ਆਪਣੀ ਜਿਹੜੀ ਉਹ ਕੁਟੀਆ ਵਿੱਚ ਸੀ, ਜਿਹੜੀ ਉਹ ਜੇਲ੍ਹ ਦੇ ਵਿੱਚ ਸੀਗਾ, ਤਾਂ ਉਸ ਦੇ ਵਿੱਚ ਉਹਨੂੰ ਕੀ ਹੁੰਦਾ ਹੈ, ਆਪਣੀ ਕੁਟੀਆ ਵਿੱਚ ਇੱਕ ਪੁਰਾਣੀ ਪੋਥੀ ਹੱਥ ਲੱਗ ਜਾਂਦੀ ਹੈ। ਤਾਂ ਇੱਕ ਦਿਨ ਉਹ ਦੁਖੀ ਆਦਮੀ ਜਿਹੜਾ ਸੀਗਾ, ਉਹ ਪਰੇਸ਼ਾਨ ਆਦਮੀ ਬੰਦਾ ਸੀ, ਉਹ ਕੀ ਹੁੰਦਾ ਸੀ, ਸਮਾਂ ਗੁਜ਼ਾਰਨ ਵਾਸਤੇ ਆਪਣੀ ਜਿਹੜੀ ਹੈ ਕੁਟੀਆ ਦੇ ਵਿੱਚ ਬੈਠਾ ਸੀ। ਉਹੀ ਜਿਹੜਾ ਸਰਦਾਰ ਧਾੜਵੀ ਸੀ, ਬਾਗੀ ਹੋ ਗਿਆ ਸੀ ਆਪਣੀ ਉਹਦੇ ਉਹ ਉਦੋਂ ਟਾਈਮ ਨਹੀਂ ਉਹਦਾ ਬੀਤਦਾ ਸੀ, ਤਾਂ ਉਹ ਕੀ ਕਰਦਾ ਸੀਗਾ, ਇੱਧਰ ਉੱਧਰ ਹੱਥ ਕੁਟੀਆ ਦੇ ਵਿੱਚ ਇੱਧਰ ਉੱਧਰ ਫਰੋਲਾ ਫਰਾਲੀ ਜਿਹੀ ਉਹ ਕਰਦਾ ਰਹਿੰਦਾ ਸੀ। ਅਤੇ ਫਿਰ ਇੱਕ ਦਿਨ ਕੀ ਹੁੰਦਾ ਕਿ ਇੱਕ ਦਿਨ ਉਹਨੂੰ ਜਦੋਂ ਇਹ ਇੱਦਾਂ ਹੀ ਫੋਲਾ ਫਰਾਲੀ ਉਹ ਕਰਦਾ ਪਿਆ ਹੁੰਦਾ, ਤਾਂ ਉਹਨੂੰ ਇੱਕ ਜਿਹੜੀ ਹੈ ਇੱਕ ਪੁਰਾਣੀ ਪੋਥੀ ਮਿਲ ਜਾਂਦੀ, ਇੱਕ ਪੁਰਾਣੀ ਕਿਤਾਬ ਮਿਲ ਜਾਂਦੀ ਹੈ। ਉਸ ਨੂੰ ਪੜ੍ਹ ਕੇ ਉਹ ਸੋਚਾਂ 'ਚ ਪੈ ਗਿਆ ਕਿ ਪਰਮਾਤਮਾ ਸਦਾ ਬਖਸ਼ਦਾ। ਹੁਣ ਜਦੋਂ ਕਿਤਾਬ ਨੂੰ ਚੁੱਕ ਲੈਂਦਾ ਟਾਈਮ ਪਾਸ ਕਰਨ ਵਾਸਤੇ ਆਪਣਾ, ਤਾਂ ਉਹ ਵਿਹਲਾ ਹੋਣ ਕਰਕੇ ਉਸਦਾ ਮਨ ਜਿਹੜਾ ਪੋਥੀ 'ਚ ਉਤਰਦਾ ਜਾਂਦਾ। ਫਿਰ ਉਹ ਵਿਹਲਾ ਹੁੰਦਾ ਅਤੇ ਉਹ ਪੋਥੀ ਪੜ੍ਹਨ ਲੱਗ ਜਾਂਦਾ ਅਤੇ ਪੜ੍ਹਦੇ ਪੜ੍ਹਦੇ ਉਹਦਾ ਜਿਹੜਾ ਮਨ ਹੈ ਪੋਥੀ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ ਜਿਹੜਾ ਵਚ ਜਾਂਦਾ ਅਤੇ ਉਹ ਪਰਮਾਤਮਾ ਬਾਰੇ ਸੋਚਣ ਲੱਗ ਪੈਂਦਾ ਕਿ ਕੀ ਪਰਮਾਤਮਾ ਜਿਹੜਾ ਸੱਚਮੁੱਚ ਜਿਹੜਾ ਬਖਸ਼ਣਹਾਰ ਅਤੇ ਕਿਰਪਾਲੂ ਹੈ। ਉਹ ਸੋਚਦਾ ਕਿ ਪਰਮਾਤਮਾ ਸਦਾ ਬਖਸ਼ਦਾ ਹੈ, ਕਿ ਉਸ ਦੀ ਮਿਹਰ ਦੀ ਛਾਂ ਹੇਠ ਉਹ ਨਹੀਂ ਆ ਸਕਦਾ? ਕੀ ਕਹਿੰਦਾ ਕਿ ਕਿਆ ਮੈਂ ਨਹੀਂ ਪਰਮਾਤਮਾ ਦੀ ਉਹਦੀ ਛਾਂ ਦੇ ਥੱਲੇ ਆ ਸਕਦਾ? ਕਹਿੰਦਾ ਜੇ ਉਹ ਪਰਮਾਤਮਾ ਬਖਸ਼ਣਹਾਰ ਹੈ, ਸਭ ਦੁੱਖਾਂ ਸੁੱਖਾਂ ਦਾ ਮਾਲਿਕ ਉਹ ਆਪ ਹੈ, ਤਾਂ ਉਹ ਸਾਰੇ ਜੀਵਨ ਦਾ ਆਧਾਰ ਹੈ, ਤਾਂ ਕੀ ਮੈਂ ਉਹਦੀ ਕਹਿੰਦਾ ਬਈ ਉਹਦੀ ਪਰਮਾਤਮਾ ਦੇ ਉਹਦੇ ਵਿੱਚ ਆ ਸਕਦਾ? ਜਿਸ ਪਰਮਾਤਮਾ ਨੂੰ ਕਹਿੰਦਾ ਮੈਂ ਇੰਨਾ ਡਰਾਉਣਾ ਅਤੇ ਭੂਤ ਸਮਝਦਾ, ਕਿ ਉਹ ਇੰਨਾ ਕਿਰਪਾਲੂ ਹੈ, ਹਮੇਸ਼ਾ ਬਖਸ਼ਣਹਾਰ ਅਤੇ ਦਇਆ ਕਰਨ ਵਾਲਾ ਹੈ, ਕਿ ਉਹ ਪਰਮਾਤਮਾ ਪਾਪੀਆਂ ਅਤੇ ਪੁੰਨਿਆਂ ਦੋ ਕਰਨ ਵਾਲਾ ਦੋਹਾਂ ਨੂੰ ਤਾਰਦਾ ਹੈ ਅਤੇ ਸਾਰਿਆਂ ਦੀ ਉਹ ਸਹਾਇਤਾ ਕਰਦਾ। ਉਹ ਸੋਚਦਾ ਕਿ ਮੈਂ ਕਿਰਪਾ ਦੇ ਉਸ ਸਮੁੰਦਰ ਦੇ ਮਿਹਰ ਰੂਪੀ ਛਾਂ ਹੇਠ ਕਿਉਂ ਨਹੀਂ ਆ ਸਕਦਾ? ਕਹਿੰਦਾ ਕਿਉਂ ਮੈਂ ਉਸ ਪਰਮਾਤਮਾ ਦੀ ਛਾਂ ਹੇਠ ਨਹੀਂ ਆ ਸਕਦਾ? ਤਾਂ ਫਿਰ ਕੀ ਹੁੰਦਾ? ਤਾਂ ਇੱਕ ਰਾਤ ਮੀਂਹ ਹਨੇਰੀ ਦੁਆਰਾ ਮਚਾਈ ਤਰਥੱਲੀ ਕਾਰਨ ਉਸ ਕੈਦੀ ਨੂੰ ਨੀਂਦ ਨਾ ਆਈ ਅਤੇ ਉਸਨੇ ਤਾਂ ਇਹ ਕੀ ਹੁੰਦਾ ਫਿਰ, ਇੱਕ ਰਾਤ ਜਦੋਂ ਮੀਂਹ ਹਨੇਰੀ ਜਦੋਂ ਬਹੁਤ ਤੇਜ਼ ਆ ਰਹੀ ਹੁੰਦੀ ਹੈ, ਤਾਂ ਉਸ ਕੈਦੀ ਨੂੰ ਨੀਂਦ ਨਹੀਂ ਆਉਂਦੀ ਅਤੇ ਉਸਨੇ ਇਸ ਸੋਚ ਵਿੱਚ ਸਾਰੀ ਰਾਤ ਗੁਜ਼ਾਰ ਦਿੱਤੀ ਕਿ ਉਹ ਪਾਪੀ ਹੈ ਅਤੇ ਕਿ ਸਭ ਨੂੰ ਸਹਾਰਾ ਦੇਣ ਵਾਲਾ ਪਰਮਾਤਮਾ ਉਸਨੂੰ ਬਖਸ਼ੇਗਾ। ਤਾਂ ਹੁਣ ਜਦੋਂ ਉਹ ਸਾਰੀ ਰਾਤ ਹਨੇਰੀ ਤੂਫਾਨ ਆ ਰਿਹਾ ਹੁੰਦਾ ਤਾਂ ਉਹਨੂੰ ਨੀਂਦ ਨਹੀਂ ਆਉਂਦੀ, ਤਾਂ ਉਹ ਸੋਚਾਂ 'ਚ ਪੈ ਜਾਂਦਾ ਹੈ, ਸਾਰੀ ਰਾਤ ਗੁਜ਼ਾਰਦਾ ਕਿ ਉਹ ਪਾਪੀ ਹੈ, ਉਹਨੇ ਸਭ ਨੂੰ ਸਹਾਰਾ ਦੇਣ ਵਾਲੇ ਪਰਮਾਤਮਾ ਕਿਆ ਉਸਨੂੰ ਵੀ ਬਖਸ਼ੇਗਾ? ਕਹਿੰਦਾ ਜਿਹੜਾ ਪਰਮਾਤਮਾ ਸਭ ਨੂੰ ਸਹਾਰਾ ਦਿੰਦਾ ਕਿ ਉਹਨੂੰ ਬਖਸ਼ੇਗਾ? ਇਹਨਾਂ ਸੋਚਾਂ ਦਾ ਫਲ ਇਹ ਹੋਇਆ ਕਿ ਉਸਦੇ ਮਨ ਵਿੱਚ ਪਛਤਾਵਾ ਹੁੰਦਾ। ਫਿਰ ਉਹ ਇਹਨਾਂ ਸੋਚਾਂ ਨੂੰ ਜਦੋਂ ਸੋਚਦਾ ਤਾਂ ਫਿਰ ਉਹਦਾ ਮਨ ਜਿਹੜਾ ਪਛਤਾ ਜਾਂਦਾ ਅਤੇ ਉਹ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗ ਪੈਂਦਾ। ਜਿਹੜਾ ਰੱਬ ਨੂੰ ਨਹੀਂ ਮੰਨਦਾ ਸੀ, ਉਹ ਬੰਦਾ ਰੱਬ ਨੂੰ ਗਾਲਾਂ ਕੱਢਦਾ ਸੀ, ਤਾਂ ਫਿਰ ਉਹਦੇ ਮਨ ਦੇ ਵਿੱਚ ਜਦੋਂ ਪਛਤਾਵਾ ਹੁੰਦਾ, ਉਹ ਰੱਬ ਦੇ ਅੱਗੇ ਪ੍ਰਾਰਥਨਾ ਕਰਦਾ, ਹੇ ਅਕਾਲ ਪੁਰਖ, ਮੈਥੋਂ ਵੱਧ ਕੇ ਪਾਪੀ ਕੋਈ ਨਹੀਂ, ਮੈਂ ਕੁੰਭੀ ਨਰਕ ਦੇ ਯੋਗ ਹਾਂ, ਪਰ ਆਪ ਬਖਸ਼ਿੰਦੋ, ਮੈਨੂੰ ਹੀ ਬਖਸ਼ੋ। ਤਾਂ ਹੁਣ ਜਦੋਂ ਉਹ ਪ੍ਰਾਰਥਨਾ ਕਰਦਾ ਰੱਬ ਅੱਗੇ, ਕਹਿੰਦਾ, ਹੇ ਅਕਾਲ ਪੁਰਖ, ਮੈਂ ਪਾਪੀ ਹਾਂ, ਮੈਂ ਬਹੁਤ ਵੱਡਾ ਨਰਕ ਦਾ ਭਾਗੀਦਾਰ ਹਾਂ, ਆਪ ਬਖਸ਼ਣਹਾਰ ਹੋ, ਮੈਨੂੰ ਵੀ ਬਖਸ਼ੋ ਕਹਿੰਦਾ। ਇਸ ਤਰ੍ਹਾਂ ਈਸ਼ਵਰ ਵਿੱਚ ਭਰੋਸਾ ਲਿਆਉਣ ਨਾਲ ਉਸਦੇ ਸਭ ਸੰਕਟ ਜਿਹੜੇ ਨਿਵਰਤ, ਹੁਣ ਉਹਦਾ ਮਨ ਜਿਹੜਾ ਸੀ ਨਿਰਮਲ ਹੋ ਗਿਆ। ਤਾਂ ਜਦੋਂ ਉਹਨੇ ਰੱਬ ਦੇ ਨਾਮ ਦੇ ਵਿੱਚ ਜਦੋਂ ਪ੍ਰਾਰਥਨਾ ਕਰਨ ਲੱਗ ਗਿਆ, ਤਾਂ ਰੱਬ ਦਾ ਨਾਮ ਜਪਣ ਲੱਗ ਗਿਆ, ਤਾਂ ਉਹਦਾ ਜਿਹੜੇ ਸੀ ਸਭ ਸੰਕਟ ਨਿਵਰਿਤ ਹੋ ਗਏ, ਮਤਲਬ ਉਹਦੇ ਜਿਹੜੇ ਦੁੱਖ ਸੀ ਘਟਣੇ ਸ਼ੁਰੂ ਹੋ ਗਏ। ਹੌਲੇ ਹੌਲੇ ਉਹ ਕੈਦੀ ਪਾਠ ਦਾ ਵੱਧ ਤੋਂ ਵੱਧ ਪ੍ਰੇਮੀ ਹੋ ਗਿਆ। ਹੁਣ ਉਹ ਕੀ ਹੋ ਗਿਆ? ਉਹ ਰੋਜ਼ ਉਹ ਪਾਠ ਕਰਦਾ, ਜਿੰਨਾ ਜ਼ਿਆਦਾ ਹੋ ਸਕਦਾ ਉਹ ਪਾਠ ਕਰਦਾ। ਜਿਹੜੇ ਅੱਖਰ ਉਹਨੂੰ ਨਾ ਸਮਝ ਆਉਂਦੇ ਤਾਂ ਉੱਥੇ ਉਹ ਪਾਠੀ ਨੂੰ ਬੁਲਾਉਂਦਾ ਅਤੇ ਉਹ ਉਹਨਾਂ ਸ਼ਬਦਾਂ ਦੇ ਅਰਥ ਉਹ ਸਮਝਦਾ। ਫਲਸਰੂਪ ਉਸਦਾ ਵਾਤਾਵਰਨ ਬਦਲ ਗਿਆ। ਹੁਣ ਉਹ ਕੀ ਹੋ ਗਿਆ? ਜਦੋਂ ਰੱਬ ਦਾ ਨਾਮ ਲੈਣ ਲੱਗ ਗਿਆ ਤਾਂ ਉਹ ਸਾਰਾ ਕੁਛ ਉਹਦਾ ਬਦਲ ਗਿਆ। ਤਾਂ ਉਸ ਦੇ ਬੋਲਾਂ ਵਿੱਚ ਮਿਠਾਸ ਅਤੇ ਵਿਹਾਰ ਵਿੱਚ ਨਿਮਰਤਾ ਆ ਗਈ। ਤਾਂ ਜਦੋਂ ਉਹ ਇੰਨਾ ਰੱਬ ਦਾ ਨਾਮ ਜਪਣ ਲੱਗ ਗਿਆ ਤਾਂ ਉਹਦੇ ਹੁਣ ਬੋਲਾਂ ਦੇ ਵਿੱਚ ਵੀ ਮਿਠਾਸ ਆ ਗਈ, ਉਹਦਾ ਵਿਵਹਾਰ ਵੀ ਬਿਲਕੁਲ ਬਦਲ ਗਿਆ। ਇਸ ਤੋਂ ਬਾਅਦ ਕੁਝ ਸਮਾਂ ਮਗਰੋਂ ਮਹਾਰਾਜਾ ਰਣਜੀਤ ਸਿੰਘ ਰੋਹਤਾਸ ਆਏ। ਹੁਣ ਇਸ ਤੋਂ ਬਾਅਦ ਜਦੋਂ ਉਹ ਬਾਗੀ ਬਦਲ ਗਿਆ ਤਾਂ ਉਹ ਆਪਣਾ ਹੁਣ ਰੋਜ਼ ਪਾਠ ਕਰਦਾ ਅਤੇ ਰੱਬ ਨੂੰ ਯਾਦ ਕਰਦਾ। ਅਤੇ ਕੁਝ ਸਮਾਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਰੋਹਤਾਸ ਆਏ, ਉਸੇ ਕਿਲ੍ਹੇ ਕੋਲ ਆਏ ਜਿੱਥੇ ਉਹ ਕੈਦੀ ਬੰਦ ਸੀ, ਉੱਥੇ ਆਏ ਅਤੇ ਰਾਤ ਨੂੰ ਉਹ ਬਿਮਾਰ ਹੋ ਗਏ ਮਹਾਰਾਜਾ ਰਣਜੀਤ ਸਿੰਘ। ਕਿਸੇ ਦਵਾ ਦਾਰੂ ਨੇ ਕੰਮ ਨਾ ਕੀਤਾ। ਉਹਨਾਂ ਬੜੀ ਦਵਾਈ ਦਵੂਈ ਲਿੱਤੀ, ਜਿਹੜੀ ਉਹ ਦਵਾਈਆਂ ਉਹ ਲੈਂਦੇ ਸੀ ਤਾਂ ਉਹਦਾ ਕੋਈ ਉਹਨਾਂ ਨੂੰ ਆਰਾਮ ਨਾ ਆਇਆ। ਅੱਧੀ ਰਾਤ ਨੂੰ ਮਹਾਰਾਜਾ ਸਾਹਿਬ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਤਾਂ ਹੁਣ ਅੱਧੀ ਰਾਤ ਨੂੰ ਮਹਾਰਾਜਾ ਰਣਜੀਤ ਸਿੰਘ ਰੱਬ 'ਤੇ ਵਿਸ਼ਵਾਸ ਕਰਦੇ ਸੀ। ਉਹ ਜਦੋਂ ਵੀ ਕੋਈ ਲੜਾਈ ਜਿੱਤਣ ਜਾਂਦੇ ਸੀ ਤਾਂ ਰੱਬ ਦਾ ਨਾਮ ਲੈਂਦੇ ਸੀ। ਤਾਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਅੱਗੇ ਮਹਾਰਾਜਾ ਸਾਹਿਬ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਸਵੇਰੇ ਆਪ ਰਾਜੀ ਬਾਜੀ ਉੱਠੇ। ਤਾਂ ਜਦੋਂ ਅਰਦਾਸ ਕੀਤੀ, ਉਹ ਬਿਲਕੁਲ ਠੀਕ ਠਾਕ ਸੀ। ਸਵੇਰੇ ਉਹ ਸਹੀ ਤਰੀਕੇ ਨਾਲ ਉੱਠੇ। ਉਹਨਾਂ ਨੇ ਅਕਾਲ ਪੁਰਖ ਦਾ ਧੰਨਵਾਦ ਕਰਨ ਲਈ ਰਾਜਾ ਧਿਆਨ ਸਿੰਘ ਦੀ ਸਲਾਹ ਅਨੁਸਾਰ ਉਹ ਧਾੜਵੀ ਕੈਦੀ ਨੂੰ ਰਿਹਾ ਕਰ ਦਿੱਤਾ। ਹੁਣ ਜਦੋਂ ਉਹ ਸਵੇਰੇ ਸਹੀ ਉੱਠੇ ਤਾਂ ਫਿਰ ਉਹ ਅਕਾਲ ਪੁਰਖ ਦਾ, ਰੱਬ ਦਾ ਧੰਨਵਾਦ ਕਰਨ ਲਈ ਉਹਨਾਂ ਨੇ ਰਾਜਾ ਜਿਹੜਾ ਧਿਆਨ ਸਿੰਘ ਸੀ ਉਹਨਾਂ ਦਾ, ਤਾਂ ਉਹਨਾਂ ਨੂੰ ਕਿਹਾ ਵੀ ਮੈਂ ਰੱਬ ਦਾ ਧੰਨਵਾਦ ਕੀਤਾ ਅਤੇ ਹੁਣ ਮੈਂ ਆਪਣੀ ਇਸ ਉਹਦੇ ਵਿੱਚ ਕਿਸੇ ਇੱਕ ਭਾਰੀ ਕੈਦੀ ਨੂੰ ਜਿਹੜਾ ਮੈਂ ਛੱਡਣਾ ਚਾਹੁੰਦਾ, ਵੀ ਕੋਈ ਇੱਥੇ ਕੋਈ ਭਾਰਾ ਕੈਦੀ ਹੈ ਜਿਹੜਾ ਕਿ ਬਹੁਤ ਵੱਡੀ ਸਜ਼ਾ ਭੁਗਤ ਰਿਹਾ ਹੈ, ਕੋਈ ਹੈ ਤਾਂ ਉਸ ਨੂੰ ਮੈਂ ਜਿਹੜਾ ਉਹਨੂੰ ਰਿਹਾ ਕਰਨਾ ਚਾਹੁੰਦਾ ਹਾਂ। ਤਾਂ ਜਿਹੜਾ ਰਾਜਾ ਸੀਗਾ ਧਿਆਨ ਸਿੰਘ, ਉਹਨੇ ਮਹਾਰਾਜਾ ਨੂੰ ਅੱਗੇ ਹੋ ਕੇ ਜਿਹੜਾ ਸਮਾਚਾਰ ਸੁਣਾਇਆ, ਉਹਨੇ ਕੈਦਖਾਨੇ ਦਾ ਜਿਹੜਾ ਸਮਾਚਾਰ ਸੁਣਾਉਂਦਾ ਉਹਨੂੰ। ਤਾਂ ਉਹ ਜਿਹੜਾ ਰਾਜਾ ਧਿਆਨ ਸਿੰਘ ਸੀ, ਤਾਂ ਉਹ ਮਹਾਰਾਜਾ ਸਾਹਿਬ ਅੱਗੇ ਪੇਸ਼ ਹੋ ਕੇ ਕੈਦਖਾਨੇ ਦਾ ਸਾਰਾ ਸਮਾਚਾਰ ਸੁਣਾਇਆ ਅਤੇ ਉਹਨਾਂ ਨੂੰ ਦੱਸਦਾ ਹੈ, ਕਹਿੰਦਾ, ਮਹਾਰਾਜ ਸਾਹਿਬ ਦੀ ਕਿਰਪਾ ਨਾਲ ਹੀ ਇੱਕ ਧਾੜਵੀ ਤੋਂ ਸਰਦਾਰ ਬਣਿਆ ਅਤੇ ਉਹਨਾਂ ਦੀ ਕਿਰਪਾ ਨਾਲ ਹੀ ਆਪਣੇ ਸੱਚੇ ਪਰਮੇਸ਼ਵਰ ਦੇ ਪ੍ਰੇਮ ਤੋਂ ਜਾਣੂ ਹੋਇਆ। ਹੁਣ ਉਸ ਨੂੰ ਕੈਦ ਤੋਂ ਪਰਮਾਤਮਾ ਦੀ ਦਇਆ ਨਾਲ ਹੀ ਛੁਟਕਾਰਾ ਪ੍ਰਾਪਤ ਹੋਇਆ। ਤਾਂ ਉਹ ਕਹਿੰਦਾ, ਜਿਹੜਾ ਧਿਆਨ ਸਿੰਘ ਹੁੰਦਾ ਰਾਜਾ, ਉਹ ਮਹਾਰਾਜਾ ਨੂੰ ਕਹਿੰਦਾ ਵੀ ਤੇ ਇਸ ਕੈਦ ਦੇ ਵਿੱਚ ਇੱਕ ਧਾੜਵੀ ਹੈ ਅਤੇ ਉਹ ਪਹਿਲਾਂ ਧਾੜਵੀ ਤੋਂ ਸਰਦਾਰ ਬਣਿਆ ਅਤੇ ਉਹਨਾਂ ਦੀ ਕਿਰਪਾ, ਕਹਿੰਦਾ ਹੁਣ ਉਹ ਰੱਬ ਦੀ ਭਗਤੀ ਕਰਦਾ, ਰੱਬ ਦੇ ਵਿੱਚ ਉਹਦਾ ਵਿਸ਼ਵਾਸ ਹੈ, ਪਰਮੇਸ਼ਵਰ ਦੇ ਪਿਆਰ ਦੇ ਵਿੱਚ ਉਹ ਇੰਨਾ ਜਾਣੂ ਹੋ ਗਿਆ ਕਿ ਹੁਣ ਉਸ ਨੂੰ ਕੈਦ ਤੋਂ ਪਰਮਾਤਮਾ ਦੀ ਦਇਆ ਦੇ ਨਾਲ ਹੀ ਉਹਨੂੰ ਛੁਟਕਾਰਾ ਮਿਲ ਸਕਦਾ ਹੈ, ਵੀ ਸਭ ਤੋਂ ਭਾਰਾ ਕੈਦੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਉਹੀ ਹੈ। ਤਾਂ ਮਹਾਰਾਜਾ ਸਾਹਿਬ ਨੇ ਉਸ ਦੀਆਂ ਗੱਲਾਂ ਤੋਂ ਖੁਸ਼ ਹੋ ਕੇ ਉਸ ਤਾਂ ਮਹਾਰਾਜਾ ਜਿਹੜਾ ਹੁੰਦਾ ਰਣਜੀਤ ਸਿੰਘ, ਤਾਂ ਉਹ ਕਹਿੰਦੇ ਆ ਵੀ ਚਲੋ ਉਸ ਕੈਦੀ ਨੂੰ ਲਿਆਓ, ਅਤੇ ਉਹਨੂੰ ਜਿਹੜੇ ਨੇ ਵੀ ਉਹ ਉਸ ਨੂੰ ਛੱਡਣਾ ਚਾਹੁੰਦੇ ਆ, ਵੀ ਉਹੀ ਉਹ ਜਿਹੜਾ ਹੈ ਸਭ ਤੋਂ ਭਾਰਾ ਕੈਦੀ ਇਸ ਟਾਈਮ ਉਹੀ ਹੈ, ਤਾਂ ਉਹਨੂੰ ਉਹ ਛੱਡਣਾ ਚਾਹੁੰਦੇ ਨੇ ਵੀ ਜੇ ਉਹ ਸੁਧਰ ਗਿਆ ਹੈ ਉਹ ਬੰਦਾ ਤਾਂ ਉਹਨੂੰ ਉਹ ਛੱਡਣਾ ਚਾਹੁੰਦੇ। ਤਾਂ ਫਿਰ ਉਹਨੂੰ ਕਹਿ ਦਿੰਦੇ ਨੇ ਵੀ ਜਾਓ, ਉਹਨੂੰ ਰਾਜੀ ਖੁਸ਼ੀ ਜਿਹੜਾ ਉਹਨੂੰ ਲੈ ਕੇ ਆਓ ਅਤੇ ਉਹਨੂੰ ਰਿਹਾ ਕਰਨਾ। ਫਿਰ ਜਦੋਂ ਉਹਨੂੰ ਲੈ ਕੇ ਆਉਂਦੇ ਨੇ, ਉਹਨੂੰ ਉਹਦੀ ਕੈਦ 'ਚੋਂ ਆਜ਼ਾਦ ਹੋ ਜਾਂਦਾ ਜਦੋਂ ਉਹ, ਫਿਰ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆਉਂਦਾ ਅਤੇ ਮਹਾਰਾਜਾ ਰਣਜੀਤ ਸਿੰਘ ਉਹਦੀਆਂ ਗੱਲਾਂ ਤੋਂ ਖੁਸ਼ ਹੋ ਜਾਂਦੇ। ਉਹਨੂੰ ਕਹਿੰਦੇ ਨੇ ਵੀ ਤੂੰ ਹੁਣ ਸੁਧਰ ਗਿਆ, ਹੁਣ ਤਾਂ ਵੀ ਤੂੰ ਠੀਕ ਹੈ, ਸੁਧਰ ਚੁੱਕਿਆ ਤੂੰ। ਉਹ ਕਹਿੰਦਾ ਵੀ ਮੈਂ ਹੁਣ ਬਿਲਕੁਲ ਰੱਬ ਦੀ ਪਰਮੇਸ਼ਵਰ ਦੀ ਭਗਤੀ ਦੇ ਵਿੱਚ ਲੀਨ ਹੋ ਗਿਆ ਅਤੇ ਹੁਣ ਉਹ ਕਹਿੰਦਾ ਪਰਮਾਤਮਾ ਦੀ ਦਇਆ ਦੇ ਨਾਲ ਹੀ ਕਹਿੰਦਾ ਮੈਨੂੰ ਜਿਹੜਾ ਛੁਟਕਾਰਾ ਪ੍ਰਾਪਤ ਹੋਇਆ। ਤਾਂ ਮਹਾਰਾਜਾ ਸਾਹਿਬ ਜਿਹੜੇ ਹੁੰਦੇ ਨੇ, ਮਹਾਰਾਜਾ ਰਣਜੀਤ ਸਿੰਘ, ਉਹਦੀਆਂ ਗੱਲਾਂ ਤੋਂ ਖੁਸ਼ ਹੋ ਕੇ ਉਹਨੂੰ ਫਿਰ ਸਰਦਾਰੀ ਦੇਣਾ ਚਾਹੁੰਦੇ ਨੇ। ਤਾਂ ਹੁਣ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ, ਉਹਨੂੰ ਉਹਦੀਆਂ ਗੱਲਾਂ ਤੋਂ ਖੁਸ਼ ਹੋ ਕੇ ਉਹਨੂੰ ਫਿਰ ਦੁਬਾਰਾ ਸਰਦਾਰੀ ਦੇਣਾ ਚਾਹੁੰਦੇ ਨੇ, ਪਰ ਉਹ ਹੁਣ ਸਰਦਾਰੀ ਲੈਣ ਤੋਂ ਮਨ੍ਹਾ ਕਰ ਦਿੰਦਾ। ਹੁਣ ਉਹ ਸਰਦਾਰੀ ਲੈਣੀ ਪ੍ਰਵਾਨ ਨਾ ਕੀਤੀ, ਤਾਂ ਉਹ ਹੁਣ ਸਰਦਾਰੀ ਲੈਣੀ ਪ੍ਰਵਾਨ ਨਹੀਂ ਕਰਦਾ ਅਤੇ ਇਹ ਕਹਿ ਕੇ ਚਲਾ ਗਿਆ, ਮੁੜ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ। ਕਹਿੰਦਾ ਮੈਂ ਹੁਣ, ਕਹਿੰਦਾ ਪਹਿਲਾਂ ਤਾਂ ਜੇ ਮੈਂ ਭੁੱਲ ਗਿਆ ਸੀਗਾ ਕਹਿੰਦਾ ਰੱਬ ਨੂੰ, ਕਹਿੰਦਾ ਅਤੇ ਮੈਂ ਬਈ ਹੁਣ ਇਹ ਸਰਦਾਰੀ, ਹੁਣ ਮੈਂ ਦੁਨੀਆਂਦਾਰੀ ਦੇ ਝੰਜਟਾਂ ਦੇ ਵਿੱਚ ਜਿਹੜਾ ਮੈਂ ਨਹੀਂ ਫਸਣਾ ਚਾਹੁੰਦਾ। ਤਾਂ ਇਸ ਕਥਾ ਤੋਂ ਇਹ ਸਿੱਧ ਹੁੰਦਾ ਹੈ ਕਿ ਪਰਮਾਤਮਾ ਦੀ ਸੇਵਾ ਵਿੱਚ ਪ੍ਰਾਰਥਨਾ ਕਰਨੀ ਮਨ ਨੂੰ ਅਤਿਅੰਤ ਸ਼ਾਂਤੀ ਦਿੰਦੀ ਹੈ। ਤਾਂ ਹੁਣ ਦੇਖੋ ਤੁਸੀਂ, ਉਹਦੇ ਵਿੱਚ ਜਦੋਂ ਪ੍ਰਾਰਥਨਾ ਕਰਦਾ ਹੈ, ਰੱਬ ਦਾ ਨਾਮ ਲੈਂਦਾ ਹੈ, ਰੱਬ ਦੇ ਰੰਗ ਦੇ ਵਿੱਚ ਚੰਗੀ ਤਰ੍ਹਾਂ ਡੁੱਬ ਜਾਂਦਾ, ਤਾਂ ਉਹਦੇ ਮਨ ਨੂੰ ਕਿੰਨੀ ਅਤਿਅੰਤ ਉਹਨੂੰ ਸ਼ਾਂਤੀ ਮਿਲਦੀ ਹੈ ਅਤੇ ਉਹਦੇ ਜਿਹੜੇ ਸੰਕਟ ਹੈ ਉਹ ਵੀ ਦੂਰ ਹੋ ਜਾਂਦੇ ਨੇ। ਤਾਂ ਇਸ ਤੋਂ ਇਹ ਸਿੱਧ ਹੁੰਦਾ ਕਿ ਪਰਮਾਤਮਾ ਦੀ ਸੇਵਾ ਵਿੱਚ ਪ੍ਰਾਰਥਨਾ ਕਰਨੀ ਮਨ ਨੂੰ ਅਤਿਅੰਤ ਸ਼ਾਂਤੀ ਦਿੰਦੀ ਹੈ। ਅੰਤ ਜਿਹੜਾ ਸਭ ਪਰਮਾਤਮਾ ਦੀ ਦਰਗਾਹ ਜਾਣਾ, ਕਹਿੰਦੇ ਸਭ ਨੇ ਵਾਪਸ ਜਾਣਾ ਤਾਂ ਪਰਮਾਤਮਾ ਦੇ ਕੋਲ ਹੀ ਹੈ, ਜਿੱਥੇ ਸਾਡੇ ਬੁਰੇ ਭਲੇ ਬੁਰੇ ਕੰਮਾਂ ਦਾ ਨਿਰਤਾਰਾ ਹੋਣਾ। ਸਾਡੀ ਭਲਾਈ ਇਸੇ ਵਿੱਚ ਹੈ ਕਿ ਅਸੀਂ ਪ੍ਰਾਰਥਨਾ ਦੁਆਰਾ ਉਸ ਜਗਤ ਪਿਤਾ ਤੋਂ ਆਪਣੇ ਪਾਪ ਬਖਸ਼ਾਈਏ। ਤਾਂ ਹੁਣ ਇਹਦੇ 'ਚ ਜਿਹੜਾ ਲੇਖਕ ਹੈ ਉਹ ਕਹਿੰਦਾ ਹੈ ਕਿ ਜਾਣਾ ਤਾਂ ਸਭ ਨੇ ਪਰਮਾਤਮਾ ਦੀ ਦਰਗਾਹ 'ਚ ਹੀ ਹੈ। ਕਹਿੰਦਾ ਸਾਰੇ ਜਿੱਥੇ ਸਾਰੇ ਭਲੇ ਬੁਰੇ ਕੰਮਾਂ ਦਾ ਜੋ ਵੀ ਹੈ ਫੈਸਲਾ ਹੁੰਦਾ ਹੈ, ਸਾਡੀ ਸਾਰਿਆਂ ਦੀ ਭਲਾਈ ਇਸੇ ਵਿੱਚ ਹੀ ਹੈ ਕਿ ਅਸੀਂ ਪ੍ਰਾਰਥਨਾ ਕਰੀਏ ਰੱਬ ਅੱਗੇ ਅਤੇ ਅਸੀਂ ਉਸ ਜਗਤ ਪਿਤਾ ਤੋਂ ਆਪਣੇ ਜਿਹੜੀਆਂ ਭੁੱਲਾਂ ਨੇ ਉਹ ਬਖਸ਼ਾਈਏ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.